ਮੇਰਾ ਨਾਮ ਸਰਦਾਰ ਸ਼ਮਸ਼ੀਰ ਸਿੰਘ ਪਿੰਡ ਨਾਸਾ ਗਿਆਨਾ ਰਹਿਣ ਵਾਲਾ ਹਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਜੀਤ ਸਿੰਘ ਰਿਪੀ ਰਹਿੰਦਾ ਵਾ ਤੇ ਉਹ ਮੈਂਬਰ ਖਲੋਤਾ ਆਇਆ ਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਉਹਦੀ ਮੈਂ ਸਰਪੰਚ ਬਣ ਗਿਆ ਮੌਜੂਦਾ ਸਰਪੰਚਾ ਹੁਣ ਇਸ ਟਾਈਮ ਤੇ ਉਹਦੀ ਮੇਰੇ ਨਾਲ ਰੰਜਿਸ਼ ਵਧ ਗਈ ਕਿ ਉਹ ਮੈਨੂੰ ਆਉਂਦੇ ਜਾਂਦੇ ਆ ਜਦੋਂ ਮਨ ਲਓ ਗੱਡੀ ਅੱਗੇ ਕਰਨੀ ਜਾਂ ਕੋਈ ਸਕੂਟੀ ਵਗੈਰਾ ਉਹਨੇ ਕੋਈ ਨਾ ਕੋਈ ਵਾਦਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ ਤੇ ਕਰਦਿਆਂ ਕਰਦਿਆਂ ਤੇ ਗੱਲ ਇਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਮੈਤੇ ਸਿੱਧੇ ਘਰ ਮਾਰਿਆ ਇਹ ਕੱਲ ਸਵਾ 8 ਵਜੇ ਦੀ ਗੱਲ ਆ ਸ਼ਾਮ ਦੀ ਉਹਨੇ ਉਹਦੇ ਨਾਲ ਥੋੜਾ ਜਿਹਾ ਗਾਲ ਮੰਦਾ ਹੋਇਆ ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਗਾਲਾਂ ਕੱਢੀਆਂ ਤੇ ਫਿਰ ਉਹਨੇ ਮੈਂ ਗਾਰਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਉਹ ਆਪਣੇ ਗੇਟ ਦੇ ਅੱਗੇ ਖਲੋਤਾ ਆ ਉਹਨੇ ਗੇਟ ਦੇ ਅੱਗੇ ਖਲੋ ਕੇ ਫੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ ਫਿਰ ਸਾਡੇ ਤੇ ਸਿੱਧੀਆਂ ਗੋਲੀਆਂ ਚੁਕਾ ਇੱਕ ਗੋਲੀ 10 ਦੇ ਉੱਤੇ 10 ਇੱਕ ਗੋਲੀ ਮੇਰੀ ਪਿੱਠ ਤੇ ਲੱਗੀ ਹੋਈ ਹੈ ਇੱਥੇ ਤੇ ਨਾਲ ਦਾ ਜਿਹੜਾ ਬੰਦਾ ਵਾ ਉਹ ਉਹ ਗੋਲੀ ਜਿਹੜੀ ਆ ਉਹਦੇ ਇੱਥੇ ਗਰਦਨ ਤੱਕ ਚੱਲ ਗਈ ਹੋਈ ਹੈ ਹਾਂਜੀ ਪੁਰਸਾਈ ਆ ਪਰਚਾ ਕੱਟ ਕੇ ਲੱਗੀ ਹੈ ਹੁਣ ਬਿਆਨ ਲੈ ਕੇ ਗਏ ਆ ਤੇ ਹੁਣ ਵੇਖੋ ਜੇ ਕਾਰਵਾਈ ਕਰਦੇ ਆ। ਉਹ ਤਾਂ ਕਹਿੰਦੇ ਆ ਕਿ ਪੂਰਾ ਤੁਹਾਨੂੰ ਅਨਸਾਥ ਨਾ। ਇਹ ਆਪਣੀ ਮਨਮਤ ਦੇ ਨਾਲ ਹੀ ਇੱਕ ਪਾਸੇ ਧੜਾ ਬਣਾ ਕੇ ਤੇ ਇੱਕ ਪਾਸੇ ਹੋਇਆ ਕਿ ਇਹਦੇ ਪਿੱਛੇ ਕੋਈ ਵੀ ਬੰਦਾ ਨਹੀਂ ਹੈਗਾ। ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ ਵੀ ਹੈ ਵਾ ਉਹ ਸਾਰਾ ਮੇਰੇ ਪਿੱਛੇ ਹੀ ਆ। ਠੀਕ ਹੈ। ਕੋ ਪਾਰਟੀ ਤੇ ਇਹਨੂੰ ਕਿਹਨੇ ਨਹੀਂ ਬਣਾਇਆ। ਇਹ ਮੇਰਾ ਭਰਾ ਹੀ ਆ। ਹਾਂਜੀ ਮੇਰਾ ਗਵਾਂਢੀ ਆ। ਸਭਰਾ ਭਰਾ। ਹੁਣ ਮੰਗੇ ਇਹ ਕਰਦੇ ਆ ਕਿ ਇਹਨਾਂ ਤਿੰਨਾਂ ਜਾਣਿਆ ਵਾ। ਵੱਟ ਵਾਟ ਸਜਤ ਹੋਈ। ਇੱਕ ਇਹਦਾ ਬੇਟਾ ਇੱਕ ਇਹ ਆ ਪ੍ਰਿੰਦੀਪ ਸਿੰਘ ਇੱਕ ਇਹਦਾ ਫਾਦਰ ਆਪਾਰ ਸਿੰਘ ਗੋਲੀਆਂ ਰੰਦੀਪ ਸਿੰਘ ਨੇ 6 ਫੇਰ ਕੀਤੇ ਹਨ ਦੋ ਫੇਰ ਸਾਡੇ ਲੱਗੇ ਆ ਚਾਰ ਫੇਰ ਸਾਡੇ ਲੱਗ ਗੁੰਨਾਂਗੇ ਮੇਰਾ ਨਾ ਕੁਲਦੀਪ ਸਿੰਘ ਜੀ ਨਾਸਰ ਕਾਂ ਵਾਲਾ ਸਾਫਕਾ ਸਰਪੰਚ ਆ ਜੀ ਸਾਡੇ ਕੋਈ ਰਾਤੀ 7-8 ਵਜੇ ਦੇ ਲਗਭਗ ਗੋਲੀ ਚੱਲ ਗਈ ਆ ਸਾਡੇ ਮੌਜੂਦਾ ਸਰਪੰਚਾ ਸ਼ਮਸ਼ੀਰ ਸਿੰਘ ਉਸ ਦੇ ਉੱਤੇ ਇੱਕ ਲਾਗੇ ਹੀ ਗਵਾਂਢੀ ਆ ਰਣਵੀਰ ਸਿੰਘ ਰਿੱਪੀ ਉਹਨੇ ਗੋਲੀ ਚਲਾਤੀ ਆ ਇਹ ਗੱਡੀ ਆਪਣੇ ਗੈਰੇ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਨਾਲ ਇਹਦੇ ਸਰਿੰਦਰ ਕੁਮਾਰ ਸੋਨੂ ਇਹਦਾ ਕੋਈ ਮੁਲਾਜ਼ਮ ਹੈ ਨਾਲ ਸਰਪੰਚ ਦਾ ਤੇ ਉਹ ਗੱਡੀ ਲਾ ਕੇ ਗਲੀ ਦੇ ਵਿੱਚ ਆਪਣੇ ਘਰ ਨੂੰ ਜਾ ਰਹੇ ਸੀ ਤੇ ਉਹਨੇ ਆਪਣੇ ਗੇੜ ਦੇ ਵਿੱਚ ਗੇੜ ਦੀ ਓਟ ਲੈ ਕੇ ਇਹਨਾਂ ਤੇ ਸਿੱਧੀਆਂ ਗੋਲੀਆਂ ਇਹਨਾਂ ਦੇ ਮਾਰੀਆਂ ਤੇ ਜੋ ਇਹਨਾਂ ਦੇ ਦੋਹਾਂ ਦੇ ਗੋਲੀਆਂ ਲੱਗੀਆਂ ਸਰਪੰਚ ਦੇ ਗੋਲੀ ਵੀ ਪੇਟ ਦੇ ਵਿੱਚ ਲੱਗੀ ਆ ਤੇ ਜਿਹੜਾ ਸੋਨੂ ਹੀ ਮੁੰਡਾ ਉਹਦੇ ਵੀ ਮੋਢੇ ਦੇ ਵਿੱਚ ਇੱਥੇ ਗਰਦਨ ਦੇ ਉੱਤੇ ਗੋਲੀ ਲੱਗੀ ਆ ਅਜੇ ਖਤਰੇ ਦੇ ਵਿੱਚ ਹੀ ਆ ਹਸਪੀਟਲ ਜਿੱਥੇ ਕੱਕੜਾ ਹਸਪੀਟਲ ਦੇ ਦਾਖਲਿਆ ਆਪਰੇਸ਼ਨ ਹੋਣਾ ਵਾ ਅਗਲੇ ਜੋ ਅੱਗੋ ਜੋ ਅਪਡੇਟ ਆ ਉਹ ਡਾਕਟਰ ਸਾਹਿਬ ਦੱਸਣਗੇ ਕੀ ਹੋਇਆ ਰਣਜੀਤ ਜੀ ਇਹਨਾਂ ਦੀ ਕੋਈ ਨਹੀਂ ਕੋਈ ਜ਼ਮੀਨਦਾਰ ਨਹੀਂ ਝਗੜਾ ਕੋਈ ਗੱਲ ਨਹੀਂ ਆ ਪੰਚਾਇਤੀ ਚੌਂਕ ਤੋਂ ਹੀ ਇਹ ਮੁੰਡਾ ਜਿਹੜਾ ਇਹਨੂੰ ਸਾਰੇ ਪਿੰਡ ਦੇ ਸਰਪੰਚ ਬਣਾਇਆ ਵਾ ਉਹ ਇਹਦੀ ਸਰਪੰਚੀ ਤੋਂ ਛਿੜਿਆ ਫਿਰਦਾ ਸੀਗਾ ਵੀ ਇਹਨੂੰ ਨਹੀਂ ਬਣ ਦੇਣਾ ਤੇ ਬਸ ਇਹ ਸਰਪੰਚੀ ਦੀ ਰਣਜੀਤ ਤੋਂ ਹੀ ਇਹ ਸਾਰਾ ਉਹਨੇ ਨਜਾਇਜ਼ ਧੋਖੇ ਨਾਲ ਹੀ ਇਹਦੇ ਤੇ ਗੋਲੀ ਚਲਾਈ ਆ ਪੁਲਿਸ ਕੁਮਲੇ ਰਾਤ ਹੀ ਕਰ ਦਿੱਤੀ ਸੀ ਮੈਡਮ ਰਾਤ ਪੁਲਿਸ ਮੁਲਾਜ਼ਮ ਆਏ ਉਹਨਾਂ ਮੌਕਾ ਸਾਰਾ ਵੇਖਿਆ ਵਾ ਸਾਰੀ ਪਿੰਡ ਦੀ ਪੰਚਾਇਤ ਨੇ ਹੋਰ ਮੋਦਰ ਬੰਦੇ ਨੇ ਮੌਕਾ ਦਿਖਾਇਆ ਵਾ ਤੇ ਰਾਤ ਹੀ ਇਹਨੂੰ ਸਰਕਾਰੀ ਹਸਪੀਟਲ ਬਟਾਲੇ ਲਿਜਾਇਆ ਗਿਆ ਫਿਰ ਉਥੋਂ ਰੈਫਰ ਕਰ ਦਿੱਤਾ ਇੱਥੇ ਅੰਮ੍ਰਿਤਸਰ ਆ ਗਏ ਆ ਤੇ ਹੁਣ ਵੀ ਪੁਲਿਸ ਮੁਲਾਜ਼ਮ ਆਏ ਉਹਨਾਂ ਦੇ ਬਿਆਨ ਵੀ ਉਹਨਾਂ ਲੈਣਗੇ ਜੋ ਸੀਸੀਟੀਵੀ ਸਰ ਉੱਥੇ ਇਹਨਾਂ ਦੇ ਆਪਣੇ ਵੀ ਉਹਦੇ ਰਣਵੀਰ ਸਿੰਘ ਦੇ ਗੇਟ ਤੇ ਵੀ ਹੈਗੇ ਆ ਕੈਮਰੇ ਲੱਗੇ ਤੇ ਜਿਹੜਾ ਛਮਸ਼ੀਰ ਸਿੰਘ ਸਰਪੰਚਾ ਮੌਜੂਦਾ ਉਹਦੇ ਵੀ ਗੇਟ ਤੇ ਜਿੱਥੇ ਉਹਦੀ ਗੈਰੇਜ ਆ ਉੱਥੇ ਟੈਮਰੇ ਲੱਗੇ ਆ ਉਹਦੇ ਵੀ ਫੋਟੋ ਮਿਲ ਜਾਣਗੀਆਂ ਦੋ ਬੰਦੇ ਹੋਇਆ ਜੀ ਦੋ ਬੰਦੇ ਦੋਵੇਂ ਡੇਂਜਰਸ ਆ ਉਹਨਾਂ ਦੇ ਗੋਲੀਆਂ ਲੱਗੀਆਂ ਪੇਟ ਦੇ ਵਿੱਚ ਮੋਢੇ ਲੱਗੀ ਆ ਫਾਇਰ ਤੇ ਜੀ ਉਹਦੇ ਕੋਲ ਜਿਹੜਾ ਵੀ ਪਿਸਟਲ ਆ ਉਹਨੇ ਪੂਰਾ ਖਾਲੀ ਕਰ ਦਿੱਤਾ 6-7 ਫਾਇਰ ਕੀਤੇ ਆ ਜਦੋਂ ਉਹਦੇ ਗੋਲੀਆਂ ਮੋਗੀਆਂ ਫੇਰ ਵੀ ਉਹਨੇ ਇੱਕ ਜਿਹੜਾ ਸੋਨੂ ਨਾਂ ਦਾ ਮੁੰਡਾ ਉਹਦੀ ਪ੍ਰੋਪਰਟੀ ਤੇ ਰੱਖ ਕੇ ਫੇਰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਆ ਉਹਦਾ ਉਹਦੀ ਗੋਲੀਆਂ ਖਤਮ ਹੋ ਗਈਆਂ ਫਿਰ ਨਹੀਂ ਚੱਲੀਆਂ ਤਾਂ ਫਿਰ ਉਹ ਨੂੰ ਧੱਕਾ ਮਾਰ ਕੇ ਸੁੱਟ ਕੇ ਆਪ ਭੱਜ ਗਿਆ ਨਿਕਲ ਗਿਆ ਗੱਡੀ ਜੀ ਲਗਭਗ 8 ਕ ਦਾ ਟਾਈਮ ਹੋਣਾ ਮੇਰੇ ਖਿਆਲ ਅੱਠ ਸਵਾ ਅੱਠ ਦਾ ਹੋਵੇਗਾ ਇੱਥੇ ਵੀ ਜੇ ਲਗਭਗ ਪੋਲੀਟਿਕਲ ਇਹੋ ਹੀ ਆ ਸਰਪੰਚੀ ਦੀ ਆ ਜਿਆਦਾ ਕੋਈ ਉਦਾਂ ਵੀ ਨਿੱਕੀ ਮੋਟੀ ਗੱਲ ਤੋਂ ਵੀ ਚਲੋ ਆਪਣਾ ਮੁੰਡਾ ਉਹ ਕਾਰੋਬਾਰ ਕਰਦਾ ਸੀ ਕਿਸੇ ਨੂੰ ਮਾੜੀ ਚੰਗੀ ਦੀ ਆਂਦਾ ਪਰ ਇਹ ਨਜਾਇਜ਼ ਜੀ ਉਹਨੂੰ ਇਹ ਗਾਲਾਂ ਕੱਢੀਆਂ ਪਹਿਲਾਂ ਉਹਨੇ ਜਦੋਂ ਗਾਲਾਂ ਕੱਢੀਆਂ ਮੈਨੂੰ ਇਹਨੂੰ ਸਰਪੰਚ ਨੂੰ ਇਹਨੇ ਗਾਲਾਂ ਕੱਢੀਆਂ ਉਹਨੇ ਮੈਨੂੰ ਉਸੇ ਵੇਲੇ ਫੋਨ ਕੀਤਾ ਵਾ ਅੱਧਾ ਘੰਟਾ ਪਹਿਲਾਂ ਤੇ ਮੈਨੂੰ ਕਹਿੰਦਾ ਚਾਚਾ ਜੀ ਇਹਨੇ ਮੈਨੂੰ ਨਜਾਇਜ਼ ਗਾਲਾਂ ਕੱਢੀਆਂ ਮੈਂ ਉਹਦੇ ਜਿੰਨੇ ਗੋਲੀ ਚਲਾਈ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ ਮੈਂ ਆਪਾਰ ਸਿੰਘ ਜੀ ਇਹਨੂੰ ਸਮਝਾਓ ਨਾ ਕਰੋ ਇਦਾਂ ਲੜਾਈ ਝਗੜਾ ਵਧੂਗਾ ਕਿਹੜੀ ਗੱਲਾਂ ਗਾਲਾਂ ਕੱਢਦਾ ਵਾ ਕਹਿੰਦਾ ਮੈਂ ਇਹਨੂੰ ਸਮਝਾਉਣਾ ਕੋਈ ਨਹੀਂ ਇਹ ਨਜਾਇਜ਼ ਕਰਦਾ ਵਾ ਇਹਨੂੰ ਮੈਂ ਸਮਝਾ ਲਈ ਨਾ ਕੋਈ ਨਹੀਂ ਤੇ ਮੈਂ ਕਿਹਾ ਉਹਨੇ ਗੱਡੀ ਲਾਉਣ ਆਉਣਾ ਉੱਥੇ ਉਹ ਕਹਿੰਦਾ ਮੈਂ ਗੱਡੀ ਲਾ ਕੇ ਘਰ ਨੂੰ ਜਾਣਾ ਵਾ ਨਜਾਇਜ਼ ਨਾ ਮੇਰੇ ਗੱਲ ਪਰੇ ਹੁਣ ਕਾਰਵਾਈ ਦੀ ਵੇਖੋ ਜੀ ਉਹ ਪਰਿਵਾਰ ਤੇ ਸਾਰਾ ਮੰਗੇ ਇਹੋ ਹੀ ਕਰਦਾ ਵਾ ਤੇ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ ਬਣਦੀ ਕਾਰਵਾਈ ਕੀਤੀ ਜਾਵੇ ਕਾ ਆ ਨਜਾਇਜ਼ ਉਹਦਾ 24 ਘੰਟੇ ਦਾ ਰਸਤਾ ਵਾ ਕਾਰੋਬਾਰੀ ਬੰਦਾ ਨੇ ਰਾਤ ਭਰ ਦੋਨੇ ਆਪਣੇ ਕੰਮ ਕਰਤੇ ਜਾਣਾ ਆਉਣਾ ਵਾ ਤੇ ਸਾਰੀ ਪੰਚਾਇਤ ਦੀ ਸਾਰੇ ਪਿੰਡ ਦੀ ਇਹ ਮੰਗਿਆ ਕਿ ਤੇ ਕਾਨੂੰਨੀ ਕਾਰਵਾਈ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਅੱਗੇ ਤੋਂ ਇਹੋ ਜੀ ਕੋਈ ਗਲਤੀ ਪਿੰਡ ਦੇ ਵਿੱਚ ਨਾ ਹੋਵੇ ਵੇਖੋ ਜੀ ਇਹ ਲਾਇਸੈਂਸੀ ਅਸਲਾ ਵੀ ਹੈਗਾ ਹੁਣ ਦੂਜੇ ਦਾ ਪਤਾ ਨਹੀਂਗਾ ਕਾਫੀ ਲਈ ਫਿਰਦਾ ਵਾ ਗਨ ਪਿਸਟਲ ਰਵਾਲ ਵਾਰ ਪਤਾ ਨਹੀਂ ਹੁਣ ਤੇ ਪੁਲਿਸ ਇਨਕੁਆਇਰੀ ਕਰੂਗੀ ਤੇ ਦੱਸੂਗੀ ਵੀ ਅਸਲੀ ਆ ਕਿ ਨਕਲੀ ਆ ਉਹ ਸਾਨੂੰ ਨਹੀਂ ਇਹਦੇ ਬਾਰੇ ਪੁਲਿਸ ਆਈ ਆ ਜੀ ਇੱਥੇ ਹਸਪੀਟਲ ਤੇ ਪੁਲਿਸ ਮੌਜੂਦ ਆ ਉਹ ਬਿਆਨ ਜਿਹੜੇ ਅੰਦਰ ਲੈ ਰਹੇ ਅਸੀਂ ਦੁਬਾਰਾ ਬੈਠੇ ਆਂ ਜੀ ਸਰ ਤੁਹਾਡਾ ਕਨੈਕਟ ਬੰਗੜੀ ਤੇ ਤੇ ਨਾਸਰਕਿਚ ਓੜੀ ਚੱਲੀ ਤੇ ਸਰਪੰਚੀ ਤੇ ਉਹਦਾ ਸਾਥੀ ਜਗਨੂ ਵੇਖੀ ਆ ਸਰ ਮਾਤਾ ਜੀ ਪਿੰਡ ਨਾਸਰਕ ਦੇ ਵਿੱਚ ਲੜਾਈ ਹਰੀ ਸੀ ਜਿਸ ਵਿੱਚ ਪਿੰਡ ਦੇ ਮੌਜੂਦਾ ਸਰਪੰਚ ਸ਼ਮਸ਼ੇਰ ਸਿੰਘ ਔਰ ਉਹਦਾ ਨਾਲ ਸੋਨੂ ਇਹ ਦੋਨੋਂ ਉਹ ਸੋਨੂ ਵੀ ਨਾਸਰਕ ਦਾ ਰਹਿਣ ਵਾਲਾ ਇਹਨਾਂ ਦਾ ਰਣਦੀਪ ਸਿੰਘ ਮਹਤਾਬ ਸਿੰਘ ਤੇ ਅਪਾਤ ਸਿੰਘ ਨਾਲ ਝਗੜਾ ਹੋਇਆ ਸੀ ਇਹਨਾਂ ਦੀ ਆਪਸ ਵਿੱਚ ਕੋਈ ਪੰਚਰਤੀ ਇਲੈਕਸ਼ਨ ਤੋਂ ਰੰਜਿਸ਼ ਚੱਲ ਰਹੀ ਸੀ ਬਲੈਕਆਊਟ ਵਾਲੇ ਦਿਨ ਸਰਪੰਚ ਸਰ ਜਿਹੜੇ ਆਏ ਲਾਈਟਾਂ ਬੰਦ ਕਰਵਾ ਰਹੇ ਸੀ ਪਿੰਡ 'ਚ ਇਹਨਾਂ ਦੀ ਟਕਰਾਅ ਹੋ ਗਈ ਇਹਦੇ ਵਿੱਚ ਸ਼ਮਸ਼ੇਰ ਸਿੰਘ ਜਿਹੜੇ ਸਰਪੰਚ ਨੇ ਤੇ ਸੋਨੂੰ ਇਹਨਾਂ ਨੂੰ ਜਿਹੜੀਆਂ ਗੋਲੀਆਂ ਲੱਗੀਆਂ ਉਹਦੇ ਰਣਦੀਪ ਸਿੰਘ ਨੇ ਆਪਣੇ ਲਾਇਸੈਂਸੀ ਵੈਪਨ ਤੋਂ ਇੱਕ ਗੋਲੀ ਚਲਾਈਆਂ ਸੀ ਤੇ ਅਸੀਂ ਮਕਦਮਾ ਰਜਿਸਟਰ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਹੈ ਇਹਨਾਂ 'ਚੋਂ ਇੱਕ ਦੋਸ਼ੀ ਅਪਾਸ ਸਿੰਘ ਜਿਹੜਾ ਨੂੰ ਅਰੈਸਟ ਕਰ ਲਿਆ ਤੇ ਸਰ ਤਿੰਨ ਰੌਂਦ ਫਾਇਰ ਹੋਏ ਇਹ ਤਫ਼ਤੀਸ਼ ਦੇ ਵਿੱਚ ਤਿੰਨ ਰੌਂਦ ਫਾਇਰ ਹੋਣੇ ਆਏ ਆ ਬਾਕੀ ਅਸੀਂ ਦੋਸ਼ੀਆਂ ਦੀ ਜਿਹੜੀ ਹੈ ਰੇਡ ਕਰ ਰਹੇ ਆ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਸਰ ਕਿੰਨੇ ਜਣੇ ਦੇ ਮਾਮਲੇ ਦਰਜ ਹੋਏ ਤੇ ਤਿੰਨ ਦੋਸ਼ੀਆਂ ਦੇ ਮਾਮਲੇ ਦਰਜ ਹੋਇਆ ਕਿੰਨੀ ਗ੍ਰਿਫਤਾਰੀ ਹੋਈ ਆਪਾਸੋਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ